ਦੇਰ ਰਾਤ ਕੁਝ ਨੌਜਵਾਨ ਆਪਣੀ ਬਾਈਕ ਤੇ ਲੋਹੜੀ ਮਨਾਉਣ ਤੋਂ ਬਾਅਦ ਘਰ ਵਾਪਸ ਜਾ ਰਹੇ ਸੀ ਕਿ ਅਚਾਨਕ ਹੀ ਰਾਹ 'ਚ ਉਹਨਾਂ ਨੂੰ ਮੁਲਾਜ਼ਮਾਂ ਵੱਲੋਂ ਰੋਕਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਤਿੰਨ ਮੁੰਡੇ ਇੱਕ ਹੀ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਨੇ ਤੇ ਉਹਨਾਂ ਖਿਲਾਫ ਚਲਾਨ ਕੱਟਿਆ ਜਾਵੇਗਾ। ਇਸ ਗੱਲ ਤੋਂ ਮੁੰਡਿਆਂ ਤੇ ਪੁਲਿਸ ਵਿਚਕਾਰ ਕਹਾ ਸੁਣੀ ਹੋ ਗਈ ਤੇ ਫੇਰ ਕੀ ਸੀ, ਮੁੰਡਿਆਂ ਨੇ ਪੁਲਿਸ ਖਿਲਾਫ ਉਹਨਾਂ ਦੀ ਗੱਡੀ ਅੱਗੇ ਬੈਠ ਕੇ ਹੀ ਧਰਨਾ ਲਾ ਦਿੱਤਾ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਕਿੰਜ ਪੁਲਿਸ ਵਾਲਿਆਂ ਦੇ ਖਿਲਾਫ ਮੁੰਡੇ ਨਾਅਰੇਬਾਜ਼ੀ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇਸ ਮਾਮਲੇ 'ਚ ਉੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਇੱਕ ਵਾਰ ਸੁਣਾ ਦਿੰਨੇ ਆ।
ਬ੍ਰਦਰ, ਮੈਂ ਤਾਂ ਮੌਕੇ ਤੋਂ ਆਇਆ, ਮੈਂ ਮੌਕੇ ਤੇ ਜੋ ਸਥਿਤੀ ਦੇਖੀ, ਸਾਰਾ ਸਿਸਟਮ ਦੇਖਿਆ, ਇਹ ਕੁਛ ਨਹੀਂ ਰੋਲਾ। ਰੋਲਾ ਸਿਰਫ ਇਹ ਆ, ਇੱਕ ਬੇਈਮਾਨ ਭ੍ਰਿਸ਼ਟਾਚਾਰ ਕਾਤੇ। ਮੈਂ ਪੰਜਾਬ ਸਰਕਾਰ ਅੱਗੇ ਮੰਗ ਕਰਦਾ, ਭਗਵੰਤ ਮਾਨ ਜੀ ਅੱਗੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਗੇ ਔਰ ਹਲਕਾ ਵਿਧਾਇਕ ਅਸ਼ੋਕ ਪ੍ਰੈਸ਼ਰ ਜੀ ਐਮਐਲਏ ਹਲਕਾ ਸੈਂਟਰਲ ਦੇ ਅੱਗੇ ਵੀ ਇਹੋ ਜਿਹਾ ਗੁੰਡਾਗਰਦੀ, ਪਹਿਲਾਂ ਇਹਦੇ ਕਰਪਸ਼ਨ ਦਾ ਇਲਜ਼ਾਮ ਉੱਥੇ ਲੱਗਾ ਗੋਲ ਗੱਪਿਆਂ ਵਾਲੇ ਸਬ ਇੰਸਪੈਕਟਰ ਤੇ। ਅੱਜ ਇਹਨੇ ਜੇ ਤੂੰ ਕਿਸੇ ਡਿਊਟੀ ਤੇ ਜਾ ਰਿਹਾ, ਮੈਂ ਤਾਂ ਮੰਨਦਾ ਜੇ ਤੂੰ ਮੁੰਡੇ ਚਾਰ ਰੋਕੇ, ਤਿੰਨ ਰੋਕੇ, ਦੋ ਰੋਕੇ, ਚਾਰ ਰੋਕੇ, ਪੰਜ ਰੋਕੇ, ਜੇ ਬੰਦਿਆਂ ਨੂੰ ਤੂੰ ਰੋਕਿਆ, ਤੇਰੇ ਕੋਲ ਚਲਾਨ ਬੁੱਕ ਹੋਣੀ ਚਾਹੀਦੀ। ਪਰ ਇਸ ਨੂੰ ਮੈਂ ਹਾਈ ਕੋਰਟ ਜ਼ਰੂਰ ਚੈਲੰਜ ਕਰਾਂਗਾ ਜੇ ਪੁਲਿਸ ਇਦਾਂ ਧੱਕਾ ਕਰਦੀ ਰਹੀ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪੰਜਾਬ ਸਰਕਾਰ ਅੱਗੇ, ਸਬ ਇੰਸਪੈਕਟਰ ਤੀਜਾ ਚੌਥਾ ਇਲਜ਼ਾਮ ਲੱਗ ਗਿਆ, ਇਹਦੀ ਤੁਰੰਤ ਬਦਲੀ ਕਰੋ, ਚਾਹੇ ਜਾਂ ਇਹਨੂੰ ਡਿਸਮਿਸ ਕਰੋ। ਇਹੋ ਜਿਹੇ ਕਰਪਟ ਬੰਦੇ ਦੀ ਲੋੜ ਨਹੀਂ, ਜਿਹਦੇ ਕਰਕੇ ਇੱਥੇ ਹਰਾਸਮੈਂਟ ਹੋ ਗਈ, ਪਬਲਿਕ ਲੱਗ ਪਰੇਸ਼ਾਨ ਹੋ।
ਇਸ ਮਾਮਲੇ 'ਚ ਜਦੋਂ ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦਾ ਪੱਖ ਜਾਣਨ ਲਈ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੈਮਰੇ ਅੱਗੇ ਆਉਣ ਤੋਂ ਇਨਕਾਰ ਕਰ ਦਿੱਤਾ। ਬਹਰਹਾਲ ਹੁਣ ਪੁਲਿਸ ਦੇ ਬਿਆਨ ਤੋਂ ਬਾਅਦ ਹੀ ਸਾਹਮਣੇ ਆਏਗਾ ਕਿ ਆਖਿਰ ਕਿਹੜੀ ਨਿੱਕੀ ਜਿਹੀ ਗੱਲ ਤੇ ਮਾਮਲਾ ਇੰਨਾ ਵੱਧ ਗਿਆ। ਲੁਧਿਆਣਾ ਤੋਂ ਪ੍ਰਕਾਸ਼ ਜੱਸਾ ਦੀ ਰਿਪੋਰਟ, daily post punjabi. ਦੇਰ ਰਾਤ ਕੁਝ ਨੌਜਵਾਨ ਆਪਣੀ ਬਾਈਕ ਤੇ ਲੋਹੜੀ ਮਨਾਉਣ ਤੋਂ ਬਾਅਦ ਘਰ ਵਾਪਸ ਜਾ ਰਹੇ ਸੀ ਕਿ ਅਚਾਨਕ ਹੀ ਰਾਹ 'ਚ ਉਹਨਾਂ ਨੂੰ ਮੁਲਾਜ਼ਮਾਂ ਵੱਲੋਂ ਰੋਕਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਤਿੰਨ ਮੁੰਡੇ ਇੱਕ ਹੀ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਨੇ ਤੇ ਉਹਨਾਂ ਖਿਲਾਫ ਚਲਾਨ ਕੱਟਿਆ ਜਾਵੇਗਾ। ਇਸ ਗੱਲ ਤੋਂ ਮੁੰਡਿਆਂ ਤੇ ਪੁਲਿਸ ਵਿਚਕਾਰ ਕਹਾ ਸੁਣੀ ਹੋ ਗਈ ਤੇ ਫੇਰ ਕੀ ਸੀ, ਮੁੰਡਿਆਂ ਨੇ ਪੁਲਿਸ ਖਿਲਾਫ ਉਹਨਾਂ ਦੀ ਗੱਡੀ ਅੱਗੇ ਬੈਠ ਕੇ ਹੀ ਧਰਨਾ ਲਾ ਦਿੱਤਾ।
ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਕਿੰਜ ਪੁਲਿਸ ਵਾਲਿਆਂ ਦੇ ਖਿਲਾਫ ਮੁੰਡੇ ਨਾਅਰੇਬਾਜ਼ੀ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇਸ ਮਾਮਲੇ 'ਚ ਉੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਇੱਕ ਵਾਰ ਸੁਣਾ ਦਿੰਨੇ ਆ।
ਬ੍ਰਦਰ, ਮੈਂ ਤਾਂ ਮੌਕੇ ਤੋਂ ਆਇਆ, ਮੈਂ ਮੌਕੇ ਤੇ ਜੋ ਸਥਿਤੀ ਦੇਖੀ, ਸਾਰਾ ਸਿਸਟਮ ਦੇਖਿਆ, ਇਹ ਕੁਛ ਨਹੀਂ ਰੋਲਾ। ਰੋਲਾ ਸਿਰਫ ਇਹ ਆ, ਇੱਕ ਬੇਈਮਾਨ ਭ੍ਰਿਸ਼ਟਾਚਾਰ ਕਾਤੇ। ਮੈਂ ਪੰਜਾਬ ਸਰਕਾਰ ਅੱਗੇ ਮੰਗ ਕਰਦਾ, ਭਗਵੰਤ ਮਾਨ ਜੀ ਅੱਗੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਗੇ ਔਰ ਹਲਕਾ ਵਿਧਾਇਕ ਅਸ਼ੋਕ ਪ੍ਰੈਸ਼ਰ ਜੀ ਐਮਐਲਏ ਹਲਕਾ ਸੈਂਟਰਲ ਦੇ ਅੱਗੇ ਵੀ ਇਹੋ ਜਿਹਾ ਗੁੰਡਾਗਰਦੀ, ਪਹਿਲਾਂ ਇਹਦੇ ਕਰਪਸ਼ਨ ਦਾ ਇਲਜ਼ਾਮ ਉੱਥੇ ਲੱਗਾ ਗੋਲ ਗੱਪਿਆਂ ਵਾਲੇ ਸਬ ਇੰਸਪੈਕਟਰ ਤੇ। ਅੱਜ ਇਹਨੇ ਜੇ ਤੂੰ ਕਿਸੇ ਡਿਊਟੀ ਤੇ ਜਾ ਰਿਹਾ, ਮੈਂ ਤਾਂ ਮੰਨਦਾ ਜੇ ਤੂੰ ਮੁੰਡੇ ਚਾਰ ਰੋਕੇ, ਤਿੰਨ ਰੋਕੇ, ਦੋ ਰੋਕੇ, ਚਾਰ ਰੋਕੇ, ਪੰਜ ਰੋਕੇ, ਜੇ ਬੰਦਿਆਂ ਨੂੰ ਤੂੰ ਰੋਕਿਆ, ਤੇਰੇ ਕੋਲ ਚਲਾਨ ਬੁੱਕ ਹੋਣੀ ਚਾਹੀਦੀ। ਪਰ ਇਸ ਨੂੰ ਮੈਂ ਹਾਈ ਕੋਰਟ ਜ਼ਰੂਰ ਚੈਲੰਜ ਕਰਾਂਗਾ ਜੇ ਪੁਲਿਸ ਇਦਾਂ ਧੱਕਾ ਕਰਦੀ ਰਹੀ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪੰਜਾਬ ਸਰਕਾਰ ਅੱਗੇ, ਸਬ ਇੰਸਪੈਕਟਰ ਤੀਜਾ ਚੌਥਾ ਇਲਜ਼ਾਮ ਲੱਗ ਗਿਆ, ਇਹਦੀ ਤੁਰੰਤ ਬਦਲੀ ਕਰੋ, ਚਾਹੇ ਜਾਂ ਇਹਨੂੰ ਡਿਸਮਿਸ ਕਰੋ। ਇਹੋ ਜਿਹੇ ਕਰਪਟ ਬੰਦੇ ਦੀ ਲੋੜ ਨਹੀਂ, ਜਿਹਦੇ ਕਰਕੇ ਇੱਥੇ ਹਰਾਸਮੈਂਟ ਹੋ ਗਈ, ਪਬਲਿਕ ਲੱਗ ਪਰੇਸ਼ਾਨ ਹੋ ਗਈ।
ਇਸ ਮਾਮਲੇ 'ਚ ਜਦੋਂ ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦਾ ਪੱਖ ਜਾਣਨ ਲਈ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੈਮਰੇ ਅੱਗੇ ਆਉਣ ਤੋਂ ਇਨਕਾਰ ਕਰ ਦਿੱਤਾ। ਬਹਰਹਾਲ ਹੁਣ ਪੁਲਿਸ ਦੇ ਬਿਆਨ ਤੋਂ ਬਾਅਦ ਹੀ ਸਾਹਮਣੇ ਆਏਗਾ ਕਿ ਆਖਿਰ ਕਿਹੜੀ ਨਿੱਕੀ ਜਿਹੀ ਗੱਲ ਤੇ ਮਾਮਲਾ ਇੰਨਾ ਵੱਧ ਗਿਆ। ਲੁਧਿਆਣਾ ਤੋਂ ਪ੍ਰਕਾਸ਼ ਜੱਸਾ ਦੀ ਰਿਪੋਰਟ, daily post punjabi.